ਦੇ ਕਰੀਬ ਅਸੀਂ ਕਾਫੀ ਦਿਨਾਂ ਤੋਂ ਜੋ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਅਹਿਮਦਗੜ੍ਹ ਤੋਂ ਜਾਂ ਦੂਸਰੇ ਪਾਸਿਆਂ ਤੋਂ ਨਕਲੀ ਦੁੱਧ ਜਾਂ ਦੁੱਧ ਦੇ ਵਿੱਚ ਰਿਫਾਈਨਡ ਪਾ ਕੇ, ਤਾਂ ਕਿ ਜ਼ਿਆਦਾ ਉਹਦੀ ਫੈਟ ਬਣ ਸਕੇ, ਜ਼ਿਆਦਾ ਪਨੀਰ ਆ ਸਕੇ, ਜ਼ਿਆਦਾ ਉਹਦਾ ਮਲਾਈ ਆ ਸਕੇ, ਉਹ ਦੁੱਧ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰ ਹੁੰਦਾ ਹੈ ਤੇ ਨਾਲ ਹੀ ਨਾਲ ਪਨੀਰ, ਤੇ ਜੋ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਸੀਗਾ। ਤੇ ਲੋਕਾਂ ਦੀ ਬਾਰ-ਬਾਰ ਮੈਨੂੰ ਸ਼ਿਕਾਇਤ ਆ ਰਹੀ ਸੀ ਕਿ ਦੋ ਦਿਨ ਦੇ ਵਿੱਚ ਲੁਧਿਆਣੇ ਦੇ ਵਿੱਚ ਇਹ ਗੱਡੀਆਂ ਐਂਟਰ ਹੁੰਦੀਆਂ। ਅੱਜ ਸਵੇਰੇ ਤਿੰਨ ਵਜੇ ਮੈਂ ਡੀਐਚਓ ਜੋ ਜਿਹੜੇ ਹੈਗੇ ਆ ਡਿਸਟ੍ਰਿਕਟ ਅਫੀਸਰ ਰਿਪੁਦਮਨ ਹੈਲਥ ਦੇ, ਉਹਨਾਂ ਨੂੰ ਲੈ ਕੇ ਤੇ ਜਿਹੜੇ ਫੂਡ ਸੇਫਟੀ ਅਫਸਰ ਆ ਲਵਦੀਪ ਔਰ ਪੂਰੀ ਆਪਣੇ ਪ- ਪ੍ਰਸ਼ਾਸਨ ਨੂੰ ਕਾਲ ਕਰਕੇ ਅਸੀਂ ਉੱਥੇ ਨਾਕਾ ਲਗਾਇਆ, ਜਿਹਦੇ ਵਿੱਚ ਅਠੱਤੀ ਦੇ ਕਰੀਬ ਜਿਹੜੀਆਂ ਗੱਡੀਆਂ ਉੱਥੇ ਮੌਕੇ ਤੇ ਮੌਜੂਦ ਫੜੀਆਂ ਗਈਆਂ, ਜਿਹਦੇ ਵਿੱਚ ਅ, ਪੰਜ ਹਜ਼ਾਰ ਕਰੀਬ ਦੇ ਲੀਟਰ ਜਿਹੜਾ ਦੁੱਧ ਸੀਗਾ ਤੇ ਨਾਲ ਪਨੀਰ ਸੀਗਾ। ਉਹਨਾਂ ਦੇ ਉਹਨਾਂ ਨੇ ਫੂਡ ਸੇਫਟੀ ਅਫਸਰ ਨੇ ਉਹਨਾਂ ਦੇ ਸੈਂਪਲ ਲੈ ਕੇ ਖਰੜ ਲੈਬ ਦੇ ਵਿੱਚ ਭੇਜ ਦਿੱਤੇ ਕਿ ਜਿਹੜੀਆਂ ਕਿ ਇਹ ਜਿਹੜੀਆਂ ਚੀਜ਼ਾਂ ਨੇ, ਕੈਮੀਕਲ ਤੋਂ ਜਿਹੜਾ ਦੁੱਧ ਤਿਆਰ ਕੀਤਾ ਜਾ ਰਿਹਾ, ਉਹਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ। ਦੇ ਕਰੀਬ ਅਸੀਂ ਕਾਫੀ ਦਿਨਾਂ ਤੋਂ ਜੋ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਅਹਿਮਦਗੜ੍ਹ ਤੋਂ ਜਾਂ ਦੂਸਰੇ ਪਾਸਿਆਂ ਤੋਂ ਨਕਲੀ ਦੁੱਧ ਜਾਂ ਦੁੱਧ ਦੇ ਵਿੱਚ ਰਿਫਾਈਨਡ ਪਾ ਕੇ, ਤਾਂ ਕਿ ਜ਼ਿਆਦਾ ਉਹਦੀ ਫੈਟ ਬਣ ਸਕੇ, ਜ਼ਿਆਦਾ ਪਨੀਰ ਆ ਸਕੇ, ਜ਼ਿਆਦਾ ਉਹਦਾ ਮਲਾਈ ਆ ਸਕੇ, ਉਹ ਦੁੱਧ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰ ਹੁੰਦਾ ਹੈ ਤੇ ਨਾਲ ਹੀ ਨਾਲ ਪਨੀਰ, ਤੇ ਜੋ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਸੀਗਾ। ਤੇ ਲੋਕਾਂ ਦੀ ਬਾਰ-ਬਾਰ ਮੈਨੂੰ ਸ਼ਿਕਾਇਤ ਆ ਰਹੀ ਸੀ ਕਿ ਦੋ ਦਿਨ ਦੇ ਵਿੱਚ ਲੁਧਿਆਣੇ ਦੇ ਵਿੱਚ ਇਹ ਗੱਡੀਆਂ ਐਂਟਰ ਹੁੰਦੀਆਂ। ਅੱਜ ਸਵੇਰੇ ਤਿੰਨ ਵਜੇ ਮੈਂ ਡੀਐਚਓ ਜੋ ਜਿਹੜੇ ਹੈਗੇ ਆ ਡਿਸਟ੍ਰਿਕਟ ਅਫੀਸਰ ਰਿਪੁਦਮਨ ਹੈਲਥ ਦੇ, ਉਹਨਾਂ ਨੂੰ ਲੈ ਕੇ ਤੇ ਜਿਹੜੇ ਫੂਡ ਸੇਫਟੀ ਅਫਸਰ ਆ ਲਵਦੀਪ ਔਰ ਪੂਰੀ ਆਪਣੇ ਪ- ਪ੍ਰਸ਼ਾਸਨ ਨੂੰ ਕਾਲ ਕਰਕੇ ਅਸੀਂ ਉੱਥੇ ਨਾਕਾ ਲਗਾਇਆ, ਜਿਹਦੇ ਵਿੱਚ ਅਠੱਤੀ ਦੇ ਕਰੀਬ ਜਿਹੜੀਆਂ ਗੱਡੀਆਂ ਉੱਥੇ ਮੌਕੇ ਤੇ ਮੌਜੂਦ ਫੜੀਆਂ ਗਈਆਂ, ਜਿਹਦੇ ਵਿੱਚ ਅ, ਪੰਜ ਹਜ਼ਾਰ ਕਰੀਬ ਦੇ ਲੀਟਰ ਜਿਹੜਾ ਦੁੱਧ ਸੀਗਾ ਤੇ ਨਾਲ ਪਨੀਰ ਸੀਗਾ। ਉਹਨਾਂ ਦੇ ਉਹਨਾਂ ਨੇ ਫੂਡ ਸੇਫਟੀ ਅਫਸਰ ਨੇ ਉਹਨਾਂ ਦੇ ਸੈਂਪਲ ਲੈ ਕੇ ਖਰੜ ਲੈਬ ਦੇ ਵਿੱਚ ਭੇਜ ਦਿੱਤੇ ਕਿ ਜਿਹੜੀਆਂ ਕਿ ਇਹ ਜਿਹੜੀਆਂ ਚੀਜ਼ਾਂ ਨੇ, ਕੈਮੀਕਲ ਤੋਂ ਜਿਹੜਾ ਦੁੱਧ ਤਿਆਰ ਕੀਤਾ ਜਾ ਰਿਹਾ, ਉਹਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ।